ਆ ਦੇਖੋ ਐਨ ਆਰ ਆਈ ਦੀ ਕੋਠੀ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ ਅਮਰੀਕਾ ਰਹਿੰਦੇ ਪਰਿਵਾਰ ਦੇ ਘਰ 'ਚ ਚੋਰਾਂ ਨੇ ਬੋਲਿਆ ਤਾਵਾ ਦਿਨ ਦਿਹਾੜੇ ਘਰ 'ਚ ਵੜ ਕੇ ਕੀਤੀ ਚੋਰੀ ਕਪੂਰਥਲਾ ਦੇ ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਚੋਰਾਂ ਵੱਲੋਂ ਦਿਨ ਦਿਹਾੜੇ ਹੀ ਇੱਕ ਪਰਵਾਸੀ ਭਾਰਤੀ ਦੀ ਕੋਠੀ ਨੂੰ ਨਿਸ਼ਾਨਾ ਬਣਾ ਕੇ ਲੱਖਾਂ ਰੁਪਏ ਦੇ ਕੀਮਤੀ ਗਹਿਣਿਆਂ ਤੋਂ ਇਲਾਵਾ ਹੋਰ ਕੀਮਤੀ ਸਮਾਨ ਤੇ ਹੱਥ ਸਾਫ਼ ਕਰਨ ਦਾ ਮਾਮਲਾ ਸਾਹਮਣੇ ਆਇਆ ਇਸ ਚੋਰੀ ਨਾਲ ਜਿੱਥੇ ਕੋਠੀ ਦੇ ਮਾਲਕ ਦਾ ਕਰੀਬ 18 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਉੱਥੇ ਉਨਾ ਪੁਲਿਸ ਪ੍ਰਸ਼ਾਸਨ ਪਾਸਿਓਂ ਚੋਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ ਹਾਈ ਸਰ ਜੀ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਹਰਪ੍ਰੀਤ ਸਿੰਘ ਸਾਡਾ ਬਲਬੀਰ ਬਲਬੀਰ ਦਾ ਪਿੰਡ ਦਾਤਾ ਜੀ ਜੀ ਹਾਂ ਜੀ ਮੈਂ ਉੱਥੇ ਰਹਿਣ ਵਾਲਾ ਜੀ ਮੇਰੀ ਇਹ ਭੈਣ ਦਾ ਘਰ ਆ ਰੋਡ ਪਿੰਡ ਲੋੜ ਫਾਸਟ ਕੋ ਜੀ ਇਹ ਪੇੜੀ ਭੈਣ ਇੱਥੇ ਵਿਆਹੀ ਹੋਈ ਆ ਜੀ ਇਹਨਾਂ ਦਾ ਘਰ ਚੋਰੀ ਹੋ ਗਈ ਆ ਜੀ ਕੀ ਨਾਮ ਜੀ ਇਹਨਾਂ ਦੇ ਜੀ ਇਹਨਾਂ ਦਾ ਇਹਨਾਂ ਦਾ ਨਾਮ ਹੈਗਾ ਜਗਿੰਦਰ ਰਾਮ ਜੀ ਹਾਂ ਜੀ ਸਹੁਰੇ ਦਾ ਨਾਮ ਜਗਿੰਦਰ ਆ ਜੀ ਮੇਰੀ ਭੈਣ ਦਾ ਨਾਮ ਹੈਗਾ ਸਰਬਜੀਤ ਕੌਰ ਤੇ ਉਹਨਾਂ ਦੇ ਹਸਬੰਦ ਦਾ ਨਾਮ ਹੈਗਾ ਤਨਜੀਤ ਸਿੰਘ ਜੀ ਇਹ ਸਾਰੀ ਫੈਮਿਲੀ ਅਮਰੀਕਾ ਵਿੱਚ ਰਹਿੰਦੀ ਆ ਜੀ ਜੀ ਅਮਰੀਕਾ ਰਹਿਣ ਕਰਕੇ ਇਹਨਾਂ ਦੇ ਪਿੱਛੋਂ ਚੋਰੀ ਹੋ ਗਈ ਸਾਡੇ ਘਰ ਦੇ ਵਿੱਚ ਜੀ ਜੀ ਇਹਨਾਂ ਦੇ ਘਰ ਤੋਂ ਘੱਟੋ ਘੱਟ 12 ਤੋਲੇ ਸੋਨਾ ਜੀ ਜੀ ਜਿਹਦੇ ਵਿੱਚ ਸੈਟ ਆ ਜੀ ਕਾਂਟੇ ਆ ਬੰਗਾਂ ਆ ਤੇ ਚੈਨੀਆਂ ਸੀਗੀਆਂ ਜੀ ਉਹ ਸਾਰੇ ਚੋ ਕੁਝ ਲੈ ਗਏ ਲੁੱਟ ਕੇ ਤੇ ਟੂਟੀਆਂ ਖੋਲ ਲੀਆਂ ਸਾਰੀਆਂ ਜੀ ਚਾਰ ਪੇਟੀਆਂ ਸੀਗੀਆਂ ਚਾਰ ਪੇਟੀਆਂ ਵਿੱਚੋਂ ਕੰਬਲ ਸੀ ਭਾਰੇ ਭਾਰੇ ਕੰਬਲ ਬਾਹਰਲੇ ਕੰਬਲ ਸੀਗੇ ਉਹ ਸਾਰੇ ਲੈ ਕੇ ਕੱਢ ਗਏ ਤੇ ਨਾਨ ਸਟਿੱਕੀ ਭਾਂਡੇ ਸੀਗੇ ਜੀ ਉਹਨਾਂ ਨੂੰ ਯੂਜ਼ ਕਰਨ ਵਾਲੇ ਉਹ ਵੀ ਸਾਰੇ ਲੈ ਗਏ ਚੱਕ ਕੇ ਜੀ ਤੇ ਪਿੱਤਲ ਦੇ ਭਾਂਡੇ ਸੀ ਪੁਰਾਣੇ ਸੰਭਾਲ ਕੇ ਰੱਖੇ ਹੋਏ ਉਹਨਾਂ ਦੀ ਸੱਸ ਨੇ ਜੀ ਆਪਣੇ ਜਾਨਕਿ ਬਜ਼ੁਰਗਾਂ ਦੀ ਨਿਸ਼ਾਨੀ ਸੰਭਾਲ ਕੇ ਰੱਖੀ ਹੋਈ ਸੀ ਜੀ ਉਹ ਵੀ ਸਾਰੇ ਚੱਕ ਕੇ ਲੈ ਗਏ ਜੀ ਤੇ ਸੂਟ ਸੀਗੇ ਰੱਖੇ ਭਾਰੇ ਭਾਰੇ ਸੂਟ ਸੀਗੇ ਅਟੈਚੀਅਨ ਵਿੱਚ ਪਈ ਸੀ ਚਾਰ ਅਟੈਚੀ ਸੀ ਉਹ ਵੀ ਸਾਰੇ ਚੱਕ ਕੇ ਲੈ ਗਏ ਜੀ ਕੈਸ਼ ਵੀ ਸੀਗਾ ਜੀ ਕੋਈ ਹਾਂਜੀ ਕੈਸ਼ ਸੀਗਾ ਜੀ ਘੱਟੋ-ਘੱਟ 65000 ਰੁਪਏ ਕੈਸ਼ ਸੀਗਾ ਕਿਉਂਕਿ ਜਦੋਂ ਛੁੱਟੀ ਆਉਦੀ ਸੀਗੀ ਆਪਣੇ ਖਰਚਣ ਵਾਸਤੇ ਰੱਖੇ ਜਾਂਦੇ ਸੀਗੇ ਜੀ ਤੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਬਾਹਰ ਗਿਆਨੋ ਜੀ ਇਹ ਘੱਟੋ-ਘੱਟ ਇਹ ਤਾਂ 2-3 ਸਾਲ ਹੋ ਗਏ ਜੀ ਗਿਆਨੋ ਬਾਹਰ ਹੁਣ ਇੱਥੇ ਆਈ ਵੀ ਸੀਗੇ ਇੰਡੀਆ ਕਿਹਨੂੰ ਹਾਂਜੀ ਹੁਣ 11ਵੇਂ ਮਹੀਨੇ ਗਏ ਜੀ ਠੀਕ ਹੈ ਜੀ ਹਾਂਜੀ ਵਾਪਸ ਗਏ ਆ ਤੇ ਹੁਣ ਫੇਰ ਉਹ ਨਹੀਂ ਵਾਪਸ ਹੋਣਾ ਸੀ ਚੌਥੇ ਪੰਜਵੇਂ ਮਹੀਨੇ ਆਉਣਾ ਸੀ ਵਾਪਸ ਸੀ ਤੇ ਹੁਣ ਬਾਅਦ ਚ ਇੱਥੇ ਕੋਠੀ ਚ ਕੋਈ ਰਹਿੰਦਾ ਹੈ ਕਿ ਨਹੀਂ ਨਹੀਂ ਜੀ ਕੋਈ ਨਹੀਂ ਰਹਿੰਦਾ ਸੀ ਇੱਥੇ ਠੀਕ ਤੇ ਕੱਲ ਚੋਰੀ ਕਿੰਨੇ ਕਬਜੇ ਹੋਈ ਹੈ ਕੋਈ ਆਈਡੀਆ ਕੋਈ ਪਤਾ ਹੀ ਕਿੱਦਾਂ ਤੇ ਪਤਾ ਲੱਗਾ ਜੀ ਚੋਰੀ ਹੋਈ ਹੈ ਚੋਰੀ ਪਤਾ ਲੱਗਣ ਦਾ ਕਾਰਨ ਬੱਚੇ ਖੇਡ ਰਹੇ ਸੀਗੇ ਜੀ ਛੋਟਾ ਦਰਵਾਜਾ ਆਇਆ ਜੀ ਛੋਟਾ ਦਰਵਾਜਾ ਜਿੱਦਾਂ ਬੱਚਾ ਬੈਠਾ ਆ ਛੋਟਾ ਦਰਵਾਜਾ ਖੁੱਲਾ ਜੀ ਖੁੱਲ ਗਿਆ ਦਰਵਾਜਾ ਪਰ ਹਵਾ ਨਾਲ ਖੁੱਲਾ ਆਪਣੇ ਬੱਚਿਆਂ ਨੇ ਖੁੱਲੇ ਆ ਤੇ ਇੱਕ ਬਜ਼ੁਰਗ ਨੰਗਿਆ ਥੋਂ ਉਹਨੂੰ ਪੁੱਛਿਆ ਸਾਡੇ ਇੱਕ ਉਹਨਾਂ ਰਿਸ਼ਤੇਦਾਰ ਚੋਂ ਆ ਕਿਤੇ ਅੰਕਲ ਬਾਹਰੋਂ ਆਇਆ ਹੋਗਾ ਜੀ ਉਹ ਕਹਿੰਦੇ ਨਹੀਂ ਮੈਨੂੰ ਪਤਾ ਨਹੀਂਗਾ ਮੈਨੂੰ ਕਾਲ ਕਰਨੀ ਸੀ ਜੀ ਅੰਕਲ ਬਾਹਰੋਂ ਆਏ ਹੁੰਦੇ ਤੇ ਮੁੰਡਾ ਨੱਠਾ ਨੱਠਾ ਆਇਆ ਆ ਤੇ ਉਹ ਤੋਂ ਬਾਅਦ ਮੈਨੂੰ ਅਨਕਾਲ ਕੀਤੀ ਤੇ ਮੈਂ ਆ ਕੇ ਦੇਖਿਆ ਜੀ ਤੇ ਇਸ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜੀ ਹਾਂ ਜੀ ਪੁਲਿਸ ਆਈ ਸੀਗੀ ਸਵੇਰੇ ਜੀ ਸਵੇਰੇ ਆ ਕੇ ਪੁਲਿਸ ਦੇਖ ਕੇ ਚਲੀ ਗਈ ਆ ਬਾਕੀ ਕਹਿੰਦੇ ਆਪਣੀ ਐਫਆਈਰਾਈ ਲੋਡ ਕਰਾਓ ਤੇ ਗਾਂਹ ਲਈ ਆਪਾਂ ਕਾਰਵਾਈ ਸ਼ੁਰੂ ਕਰਨੀ ਹੈ ਤੇ ਕਿੰਨੇ ਕ ਦਾ ਨੁਕਸਾਨ ਹੋ ਗਿਆ ਟੋਟਲ ਜੀ ਟੋਟਲ ਤਕਰੀਬਨ ਜਿੱਦਾਂ ਟੂਟੀਆਂ ਵਿੱਚ ਲੈ ਕੇ ਸਾਰੀਆਂ ਖੋਲ ਕੇ ਕੈਸ਼ ਵਿੱਚ ਸੋਨਾ ਤੇ ਕੱਪੜੇ-ਕੁੱਪੜੇ ਪਾ ਕੇ ਕਟਕਟ 18 ਲੱਖ ਦੇ ਕਰੀਬ ਹੈਗਾ ਨਾ ਨੁਕਸਾਨ ਜੀ 18 ਲੱਖ ਦੇ ਕਰੀਬ ਹਾਂਜੀ ਤੇ ਬਲਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਸਾਨੂੰ ਇਹ ਇਨਸਾਫ਼ ਦਿੱਤਾ ਜਾਵੇ ਜੀ ਬਾਕੀ ਚੋਰਾਂ ਦੀ ਪਕੜ ਕੀਤੀ ਜਾਵੇ ਤੇ ਪਿੰਡ ਦੇ ਵਿੱਚ ਕੋਈ ਸਿੱਥੇ ਕੋਠੀ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਲੱਗਾ ਹੋਇਆ ਨਹੀਂ ਕੋਈ ਨਹੀਂ ਲੱਗਾ ਸੀਸੀਟੀਵੀ ਤੇ ਪੁਲਸ ਨੇ ਹੁਣ ਕੀ ਕਾਰਵਾਈ ਕੀਤੀ ਗਈ ਹੈ ਜੀ ਪੁਲਸ ਕਹਿ ਕੇ ਗਈ ਹੈ ਜੀ ਆਪਣੀ ਰਿਪੋਰਟ ਲਖਾਓ ਅਸੀਂ ਗਾ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਤੇ ਬਾਕੀ ਪਿੰਡ ਵਾਲੇ ਬਹੁਤ ਪਰੇਸ਼ਾਨ ਹੈ ਜੀ ਚੋਰਾ ਤੋਂ ਤੇ ਕੋਈ ਤੁਸੀਂ ਉਹਨਾਂ ਨੇ ਕੋਈ ਕੈਮਰੇ ਚੈੱਕ ਕੀਤੇ ਪਿੰਡ ਵਿੱਚ ਆਲੇ ਦੋਲੇ ਲੱਗੇ ਹੋਏ ਕੋਈ ਪੁਲਸ ਵਾਲੇ ਨੇ ਨਹੀਂ ਹਜੇ ਤੱਕ ਕੋਈ ਨਹੀਂ ਕੀਤਾ ਜੀ ਚੈੱਕ ਉਹ ਨਹੀਂ ਕੈਮਰੇ ਕਹਿ ਕੇ ਗਏ ਆਪਣੀ ਐਫ ਆਰ ਦਰਜ ਕਰਾਓ ਅਸੀਂ ਗਾਹਾਂ ਕਾਰਵਾਈ ਸ਼ੁਰੂ ਕਰਾਂਗੇ ਠੀਕ ਹੈ ਹਾਂ ਜੀ ਤੇ ਕੱਲ ਤੁਸੀਂ ਸ਼ਾਮੀ ਫੋਨ ਕੀਤਾ ਸੀਗਾ ਪੁਲਸ ਨੂੰ ਜੀ ਹਾਂ ਜੀ ਕੱਲ ਸ਼ਾਮੀ ਫੋਨ ਕੀਤਾ ਸੀਗਾ ਕਿੰਨੇ ਵਜੇ ਜੀ ਤੇ 7 ਵਜੇ ਕੀਤਾ ਸੀਗਾ ਫੋਨ ਜੀ ਜੀ ਹਾਂਜੀ ਸਵੇਰੇ ਕਿੰਨੇ ਵਜੇ ਮੌਕਾ ਦੇਖਣ ਆਈ ਪਾਲਸੀ ਮੌਕਾ ਦੇਖਣ ਆਈ ਆ ਜੀ ਹੁਣ 10 ਵਜੇ ਆਈ ਆ ਮੌਕਾ ਦੇਖਣ ਜੀ ਠੀਕ ਹਾਂ ਸਰ ਜੀ ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਆ ਜੀ ਮੇਰਾ ਨਾਮ ਜੀ ਵੀਰੂ ਆ ਪਿੰਡ ਨਰੂੜ ਜੀ ਹਾਂਜੀ ਕੱਲ ਤਕਰੀਬਨ ਮੈਂ 5 ਵਜੇ ਕੰਮ ਤੋਂ ਆਇਆ ਜੀ ਜੀ ਐਨਓ ਤੇ ਆ ਕੇ ਇੱਥੇ ਗਵਾਂਢੀ ਆ ਕੇ ਦੇਖਿਆ ਉਹਨਾਂ ਨੇ ਦਰਵਾਜਾ ਖੁੱਲਾ ਸੀਗਾ ਤੇ ਆ ਕੇ ਦੇਖਿਆ ਤੇ ਆਪਣਾ ਦੇਖਿਆ ਅੰਦਰ ਦਰਵਾਜੇ ਦਰੁਜੇ ਟੁੱਟੇ ਪਏ ਸੀਗੇ ਜੀ ਹਾਂਜੀ ਤੇ ਫਿਰ ਅੱਡ ਗਵਾਂਢ ਨੂੰ ਇਕੱਠਾ ਕੀਤਾ ਤੇ ਉਹਨਾਂ ਦੇ ਰਿਸ਼ਤੇਦਾਰ ਆ ਗਏ ਤਾਂ ਦਾਦਾ ਚੀਲੇ ਰਹਿੰਦੇ ਉਹਨਾਂ ਨੂੰ ਫੋਨ ਕਾਲ ਕੀਤੀ ਉਹ ਆਏ ਮੋਕੇ ਤੇ ਤੇ ਅੰਦਰ ਆ ਕੇ ਦੇਖਿਆ ਜੀ ਸਾਰਾ ਕੁਝ ਖਿਲਰਿਆ ਪਿਆ ਸੀ ਟੁੱਟਾ ਪਿਆ ਸੀਗਾ ਜੀ ਤੇ ਦਰਵਾਜੇ ਦਰੁਜੇ ਸਾਰਾ ਕੁਝ ਭੱਜਿਆ ਪਿਆ ਸੀਗਾ ਤੇ ਅੱਡ ਗਵਾਂਢ ਆ ਸਾਰੇ ਇਕੱਠੇ ਹੋ ਗਏ ਜੀ ਮੋਕੇ ਤੇ ਮੋਕੇ ਦੇ ਸਵੇਰੇ ਜੀ ਪੁਲਿਸ ਆਈ ਆ ਉਹਨਾਂ ਨੇ ਚੈੱਕ ਕੀਤਾ ਜੀ ਪੁਲਿਸ ਦੇਖ ਕੇ ਚਲ ਗਈ ਮੋਕੇ ਜੀ ਤੋਂ ਟੂਟੀਆਂ ਲਾਈਆਂ ਹੋਈਆਂ ਆ ਹੋਰ ਕੀ ਸਮਾਨ ਸਮਾਨ ਆ ਜੀ ਚੋਰੀ ਹੋਇਆ ਸਮਾਨ ਤਕਰੀਬਨ ਜੀ ਉਹ ਆਪਣੇ ਆ ਟੂਟੀਆਂ ਤੇ ਆਪਣੇ ਸਮਾਨ ਨੂੰ ਲੱਗੇ ਆ ਸੋਨਾ ਜੀ ਕੈਸ਼ ਤੇ ਟੂਟੀਆਂ ਡਾਟੀਆਂ ਤੇ ਹੋਰ ਜੀ ਭਾਂਡੇ-ਭੁੰਡੇ ਤੇ ਸੂਟ ਸਾੜ ਗਿੰਦੇ ਆ ਜੀ ਹਾਂਜੀ ਸਾਰਾ ਕੁਝ ਆ ਤੇ ਕੀ ਮੰਗ ਕਰਦੇ ਹੋ ਪੁਲਿਸ ਫਰਸ਼ਾਤ ਤੋਂ ਹਾਂਜੀ ਇਹੀ ਕਰਦੇ ਆ ਹਿਸਾਬ ਮਿਲਿਆ ਜਾਵੇ ਹਾਂਜੀ